Pastor ਕਹਿੰਦਾ ਸੀ, ਕਹਿੰਦਾ ਵੀ ਅਸੀਂ ਤਾਂ ਆਈ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਿਸੂ ਵਾਲਾ ਕਹਿੰਦਾ ਸੀ ਨਾ।
ਖਾਲਿਸਤਾਨ ਜਿੰਦਾਬਾਦ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿੰਦਾਬਾਦ ਜਿੰਦਾਬਾਦ।
ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਬੋਲੇ ਸੋ ਨਿਹਾਲ।
ਜਿੰਦਾਬਾਦ। ਜਿੰਦਾਬਾਦ। ਸਤਿ ਸ੍ਰੀ ਅਕਾਲ।
ਖਾਲਿਸਤਾਨ ਖਾਲਿਸਤਾਨ ਸਾਨੂੰ ਰੋਕੋ, ਅਸੀਂ ਉਹਨੂੰ ਰੁਕਣਾ ਨਹੀਂ।
ਜਿੰਦਾਬਾਦ। ਜਿੰਦਾਬਾਦ।
ਦੋ ਮਿੰਟ ਖੜ ਜਾਓ।
ਗੋਲੀ ਮਾਰ ਦੋ ਸਾਡੇ, ਐਂ ਤਾਂ ਰੁਕਦੇ ਨਹੀਂ ਅਸੀਂ।
ਗੱਲ ਤਾਂ ਸੁਣੋ।
ਨਹੀਂ, ਗੱਲ ਕੀ ਹੋਈ? ਸਾਨੂੰ ਤੁਸੀਂ ਬੰਦ ਕਰੋ ਨਾ ਇੱਕ ਘਰ ਮਗਰ ਲੱਗ ਕੇ। ਅੱਛਾ, ਸੀ ਆਰ ਪਿੰਡ ਦੀ ਆਬਾਦੀ ਹੋ ਗਈ, ਇੱਕ ਘਰ ਪਿੱਛੇ ਸਾਨੂੰ ਸਾਰੇ ਪਿੰਡ ਨੂੰ ਰੋਕੀ ਜਾਂਦੇ ਹੋ ਤੁਸੀਂ।
ਸ਼ਾਮ ਨੂੰ ਮੇਰੇ ਕੋਲ ਦੋ ਮਿੰਟ ਗੱਲ। ਕੱਲ ਤੁਸੀਂ ਸ਼ਾਮ ਨੂੰ ਮੇਰੇ ਕੋਲ ਗਏ, ਤੁਸੀਂ ਇੱਕੋ ਸਵਾਲ ਕੀਤਾ ਵੀ ਆਪਣਾ ਘਰੇ ਕਰਨ ਉਹ ਮੰਡੀ ਚ ਨਾ। ਮੰਡੀ ਦੇ ਬਿਲਕੁਲ ਇੱਕ ਇੰਚ ਵੀ ਅੱਗੇ ਨਹੀਂ।
ਫਿਰ ਉਹਨਾਂ ਨੇ ਸਾਊਂਡ ਲਾਇਆ ਸੀ ਬਰੋਬਰ, ਆਪਦਾ ਸੰਤ ਭਿੰਡਰਾਂ ਦੀਆਂ ਸਪੀਚਾਂ ਲਾਤੀ।
ਫਿਰ ਤੁਸੀਂ ਲਾਈ ਦਾ ਆਪਦਾ ਲਾਈ ਜਾਓ।
ਤੁਸੀਂ ਤਾਂ ਉੱਥੇ ਸਾਨੂੰ ਆਏ ਧੱਕਾ ਕਰਨਗੇ।
ਨਹੀਂ, ਉਹ ਮੇਰੀ
ਹੁਣ ਜੇ ਇਹ ਬੰਦ ਹੋਊ ਤਾਂ ਨਹੀਂ ਬਰੋਬਰ ਸਾਡਾ ਚੱਲੂ ਇੱਥੇ।
ਦੇਖੋ ਮੇਰੀ ਗੱਲ, ਮੰਡੀ 'ਚ ਤੁਸੀਂ ਵੀ ਮਨਾ ਕੀਤਾ ਸੀਗਾ, ਮੈਂ ਤੁਹਾਨੂੰ ਵੀ ਕੀਤਾ।
ਨਹੀਂ, ਮੰਡੀ 'ਚ ਢੰਗ ਨਾਲ ਨਹੀਂ, ਤੁਸੀਂ ਤਾਂ ਕਹਿੰਦੇ ਸੀ ਤੁਸੀਂ ਬੰਦ ਕਰੋ, ਐ ਕਰੋ, ਨਹੀਂ ਟਰੈਕਟਰ ਲੈ ਜਾਂਗੇ, ਉਹ ਲੈ ਜਾਂਗੇ। ਬਹੁਤ ਤੁਸੀਂ ਸਾਨੂੰ ਦਿੰਦੇ ਹੋ ਧਮਕੀਆਂ, ਉਹਨਾਂ ਨੂੰ ਸਾਡੀ ਸਿੱਖੀ ਵਿਰੁੱਧ ਕਰਾਉਣੇ ਆ ਕੂੜ ਪ੍ਰਚਾਰ ਜੀ।
ਨਹੀਂ, ਸਿੱਖੀ ਵਿਰੁੱਧ
ਨਹੀਂ ਕਰਾਉਣੇ ਹੋ ਨਹੀਂ, ਜੇ
ਨਹੀਂ ਕਰਾਉਣੇ, ਤੁਸੀਂ ਵੀ ਸਿੱਖ ਪਰਿਵਾਰ ਜੰਮਿਓ। ਇਹਨਾਂ ਨੇ ਪਿਛਲੀ ਵਾਰ ਵੀ ਦੇਖੋ, ਪਿਛਲੀ ਵਾਰ ਵੀ ਉਹ ਕੁਝ ਕਰਿਆ।
ਜੇ ਤਾਂ ਅਸੀਂ ਸਾਡੇ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਤਾਂ ਚੱਕ ਕੇ ਸਾਨੂੰ ਜੇਲ੍ਹਾਂ 'ਚ ਇਹ ਸਿੱਖੀ ਖਿਲਾਫ ਕੂੜ ਪ੍ਰਚਾਰ ਕਰਦੇ, ਇਹਨਾਂ ਨੂੰ ਤੁਸੀਂ
ਨਾ ਆਪਾਂ ਇੱਕ ਮਾਰਚ ਕਰ ਲਈਏ, ਚੱਕ।
ਚਲੋ ਯਾਰ, ਬੋਲੋ
ਦੋ ਮਿੰਟ ਖੜ ਜਾਓ, ਦੋ ਮਿੰਟ।
ਓ ਸ੍ਰੀ ਅਕਾਲ।
ਖਾਲਿਸਤਾਨ
ਜਿੰਦਾਬਾਦ।
ਜਦੋਂ ਅਸੀਂ ਆਪਦੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਰਚ ਕਰੀਏ, ਸਾਨੂੰ ਜੇਲ੍ਹਾਂ 'ਚ ਕੂੜ ਪ੍ਰਚਾਰ ਕਰਨ ਨੂੰ ਤੁਸੀਂ ਸਿਕਿਉਰਿਟੀ ਦਿੰਦੇ ਹੋ ਇਹਨਾਂ ਨੂੰ।
ਤੁਹਾਡਾ ਵਿੱਚ ਥਾ ਯਾਰ, ਚੱਕ ਚੱਕ ਡੀਜੇ ਮਾਰਨਾ ਲਾ ਕੇ ਗਾਣੇ। ਪਿਛਲੀ ਵਾਰ ਦੀ ਕਈ ਵਾਰ ਇਹਨਾਂ ਦੇ
ਕੱਲਾ ਘਰ ਗੰਦ ਪਾਉਂਦਾ ਇਹ।
ਇਹਨਾਂ ਦੇ ਪਾਸਟਰ ਨੇ ਆਪਣੀ ਵੀਡੀਓ ਪਾਤੀ ਤੇ ਐ ਉਹ ਪਾਸਟਰ ਖਿਲਾਫ ਕਿਉਂ ਨਹੀਂ ਕਾਰਵਾਈ ਹੋਈ? ਜੇ ਆਪਾਂ ਪਾਈ ਹੁੰਦੀ, ਆਪਣੇ ਤੇ ਜਰਕਤ ਨੇ ਕਾਰਵਾਈ ਹੋ ਗਈ ਹੁੰਦੀ। ਇਹਦਾ ਪਾਸਟਰ ਸਰੇਆਮ
ਚਲੋ ਸੁਣੀ ਯਾਰ, ਚਲੋ ਚਲੋ ਚਲੋ, ਰੁਕਣਾ ਨਹੀਂ ਬਸ।
ਲੱਭੀ ਛੱਡ ਦੇ, ਓ ਲੱਭੀ ਛੱਡ ਦੇ।
ਓਏ ਤੜਕੇ ਕਿਹੜਾ ਢੰਗ ਸੀ ਬੋਲ ਬੋਲ
ਆ ਲਵਾਇਆ ਨੀ ਤੇਰਾ ਤੇਰਾ ਲਵਾ ਟਰੈਕਟਰ ਕਹਿੰਦਾ ਬਾਗਲ ਕੋਲ ਉੱਤੇ ਲਾ ਲਿਆ।
ਕੱਲਾ ਘਰ ਗੰਦ ਪਾਈ ਜਾਂਦਾ, ਕੱਲਾ ਘਰ।
ਕੱਲਾ ਸੌਣ ਬੰਦ ਲੋੜ ਹੀ ਨਹੀਂ।
ਬੰਦ ਕਰਾਓ ਯਾਰ ਕੂੜ
ਬੰਦ ਕਰਾ ਦਿਓ ਜੀ ਉਹਨੂੰ। ਬੰਦ ਕਰੋ, ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਪਹਿਲਾਂ ਸਾਰੀ ਸੰਗਤ ਦਿਖਾ ਦੇ। ਤੇ ਇਹਨਾਂ ਦਾ ਨਾ ਇੱਕ ਪਾਸਟਰ ਕਹਿੰਦਾ ਸੀ, ਕਹਿੰਦਾ ਵੀ ਅਸੀਂ ਤਾਂ ਆਈ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਿਸੂ ਵਾਲਾ ਕਹਿੰਦਾ ਸੀ ਨਾ, ਆਹ ਪਿਆ ਬੰਦ ਕਰਾਇਆ। ਤੂੰ ਕਹਿੰਦਾ ਸੀ ਮੈਂ ਆਉਂਗਾ, ਐਸੇ ਪਿੰਡ ਖੜਿਆ। ਪਿਛਲੇ ਵਾਰ ਵਾਲੀ ਤੂੰ ਮੇਰੀ ਚੱਕ ਕੇ ਵੀਡੀਓ ਪਾਈ ਸੀ, ਮੇਰੀ ਲਵਣ ਦੀ ਤੇ ਲਾਪਰੀ ਦੀ ਨਾ, ਪਾਸਟਰ ਆ ਖੜੇ ਆ। ਜੇ ਤੇਰੇ ਚ ਦਮ ਆ ਤੂੰ ਆ ਜਾ, ਨਹੀਂ ਅਸੀਂ ਇੱਥੇ ਹੀ ਖੜੇ ਆ। ਜਿੰਨਾ ਚਿਰ ਚੱਕਿਆ ਨਹੀਂ ਜਾਂਦਾ ਨਾ ਟੈਂਟ ਟੁੰਟ ਜਾ, ਉਹਨਾਂ ਚਿਰ ਇੱਥੇ ਸਾਰੀ ਸੰਗਤ ਖੜੀ ਆ ਪਿੰਡ ਦੀ, ਜਾਂਦੇ ਨਹੀਂ। ਤੂੰ ਕਹਿੰਦਾ ਸੀ ਰੋਕ ਰੋਕ ਕੇ ਦਿਖਾ ਦਿਓ, ਆਹ ਰੋਕਤਾ। ਹੁਣ ਹੁਣ ਤੂੰ ਆ ਜੀ, ਦੁਬਾਰੇ ਆ ਜੀ, ਤੈਨੂੰ ਦੱਸ।
ਆ ਜਾ ਹੁਣ। ਤਾਕਤ ਆ ਜਾ ਫਿਰ।
ਹਾਂ, ਇਹ ਨਹੀਂ ਹੈਗਾ ਵੀ ਸਾਡੇ ਯਾਰ ਤੁਸੀਂ ਸਾਹਿਬਜ਼ਾਦੇ ਦੇ ਦਿਨ ਆ, ਤੁਸੀਂ ਠੀਕ ਆ ਉਹਦਾ ਪ੍ਰੋਗਰਾਮ ਕਰਨਾ ਵੈਸੇ ਕਰ ਲਓ, ਡੀਜੇ ਲਾ ਲਾ, ਤੁਸੀਂ ਗਾਣੇ ਲਾ ਲਾ, ਯਾਰ ਕਿਉਂ ਪਰੇਸ਼ਾਨ ਕਰਦੇ ਹੋ? ਅਸੀਂ ਤਾਂ ਕਦੇ ਲਾਏ ਨਹੀਂ ਕਦੇ ਡੀਜੇ ਕਿਸੇ ਗੱਲ ਤੇ। ਲਵਰੀ ਬੋਲ ਮਾੜਾ ਜਿਹਾ ਬਾਕੀ।
ਇਹ ਤੁਹਾਡਾ ਵਹਿਮ ਆ ਵੀ ਤੁਸੀਂ ਪੁਲਿਸ ਦੀਆਂ ਚਾਰ ਗੱਡੀਆਂ ਕਰ ਛੱਡ ਕੇ ਪ੍ਰੋਗਰਾਮ ਕਰ ਲੋਗੇ। ਜਦੋਂ ਖਾਲਸਾ ਪੰਥ ਐਕਸ਼ਨ ਲੈਂਦਾ ਉਦੋਂ ਨਾ ਫੌਜਾਂ ਵੀ ਨਹੀਂ ਖੜਦੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਵੇਂ ਫੌਜਾਂ ਆਈਆਂ ਸੀ ਉਵੇਂ ਟਰੱਕ ਭਰ ਕੇ ਤੋਰੇ ਸੀ।
ਹਾਂ,
ਇਹ ਵੀ ਨਾ ਇੱਥੇ ਕੋਈ ਕਹਦੇ ਵੀ ਅਸੀਂ ਫੋਰਸ ਦੇ ਸਿਰ ਤੇ ਕਰ ਜਾਂਗੇ, ਕਰਨ ਨਹੀਂ ਕਿਸੇ ਨੂੰ ਦਿੰਦੇ।
ਬੋਲੇ ਸੋਨਿਹਾ ਖਾਲਿਸਤਾਨ ਜਿੰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸੋ ਨਿਹਾਲ
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਿਸਤਾਨ ਖਾਲਿਸਤਾਨ।
ਜਿੰਦਾਬਾਦ, ਜਿੰਦਾਬਾਦ,
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਬੋਲੇ ਸੋ ਨਿਹਾਲ।
ਜਿੰਦਾਬਾਦ, ਜਿੰਦਾਬਾਦ। ਸਤਿ ਸ੍ਰੀ ਅਕਾਲ,
ਖਾਲਿਸਤਾਨ ਖਾਲਿਸਤਾਨ।
ਜਿੰਦਾਬਾਦ, ਜਿੰਦਾਬਾਦ।
ਸਾਨੂੰ ਰੋਕੋ, ਅਸੀਂ ਉਹਨੂੰ ਰੁਕਣਾ ਨਹੀਂ ਜੀ।
ਦੋ ਮਿੰਟ ਖੜ ਜਾਓ, ਉਹ ਦੋ ਮਿੰਟ ਖੜ, ਉਹ ਖੜ ਜਾਓ, ਗੱਲ ਤਾਂ ਸੁਣ ਲਓ।
ਗੋਲੀ ਮਾਰ ਦੋ ਸਾਡੇ, ਐਂ ਤਾਂ ਰੁਕਦੇ ਨਹੀਂ ਅਸੀਂ।
ਉਹ ਕਿੱਧਰ ਆ?
ਨਹੀਂ ਗੱਲ ਕੀ ਹੋਈ ਨਾ, ਸਾਨੂੰ ਤੁਸੀਂ ਬੰਦ ਕਰੋ ਨਾ ਇੱਕ ਘਰ ਮਗਰ ਲੱਗ ਕੇ।
ਦੋ ਮਿੰਟ ਗੱਲ,
ਅੱਛਾ ਸੀਆਰ ਪਿੰਡ ਦੀ ਮਰਜ਼ੀ ਹੋ ਗਈ, ਇੱਕ ਘਰ ਪਿੱਛੇ ਸਾਨੂੰ ਸਾਰੇ ਪਿੰਡ ਨੂੰ ਰੋਕੀ ਜਾਂਦੇ ਹੋ ਤੁਸੀਂ।
ਦੋ ਮਿੰਟ ਗੱਲ ਸੁਣੋ। ਕੱਲ ਤੁਸੀਂ ਸ਼ਾਮ ਨੂੰ ਮੇਰੇ ਕੋਲੇ ਗਏ, ਦੋ ਮਿੰਟ ਗੱਲ, ਕੱਲ ਤੁਸੀਂ ਸ਼ਾਮ ਨੂੰ ਮੇਰੇ ਕੋਲੇ ਗਏ, ਤੁਸੀਂ ਕੋਈ ਸਵਾਲ ਕੀਤਾ ਵੀ ਆਪਦਾ ਘਰੇ ਕਰਨ ਉਹ ਮੰਡੀ ਚ ਨਾ ਕਰੋ। ਮੰਡੀ ਦੇ ਬਿਲਕੁਲ ਇੱਕ ਇੰਚ ਵੀ ਅੱਗੇ ਨਹੀਂ।
ਫਿਰ ਉਹਨਾਂ ਨੇ ਸਾਊਂਡ ਲਾਇਆ ਸੀ ਬਰੋਬਰ ਆਪਦਾ ਸੰਤ ਭਿੰਡਰਾਂ ਦੀਆਂ ਸਪੀਚਾਂ ਲਾਤੀਆਂ।
ਫਿਰ ਤੁਸੀਂ ਲਾਈ ਦਾ ਆਪਦਾ ਲਾਈ ਜਾਓ।
ਨਹੀਂ ਤੁਸੀਂ ਤਾਂ ਉੱਥੇ ਸਾਨੂੰ ਐ ਧੱਕਾ ਕਰਨਗੇ।
ਨਹੀਂ ਉਹ ਮੰਡੀ ਦੇਖ, ਮੇਰੀ ਗੱਲ ਸੁਣ, ਦੇਖੋ ਮੇਰੀ ਗੱਲ,
ਹੁਣ ਜੇ ਇਹ ਬੰਦ ਹੋਊ ਤਾਂ ਨਹੀਂ ਬਰੋਬਰ ਸਾਡਾ ਚੱਲੂ ਇੱਥੇ।
ਹਾਂ,
ਮੰਡੀ 'ਚ ਤੁਸੀਂ ਵੀ ਮਨਾ ਕੀਤਾ ਸੀਗਾ ਤੇ ਮੈਂ ਤੁਹਾਨੂੰ ਵੀ ਕੀਤਾ।
ਨਹੀਂ ਮੰਡੀ 'ਚ ਢੰਗ ਰਹਿੰਦੇ, ਤੁਸੀਂ ਤਾਂ ਕਹਿੰਦੇ ਸੀ ਤੁਸੀਂ ਬੰਦ ਕਰੋ, ਐ ਕਰੋ, ਨਹੀਂ ਟਰੈਕਟਰ ਲੈ ਜਾਂਗੇ, ਉਹ ਲੈ ਜਾਂਗੇ। ਬਹੁਤ ਤੁਸੀਂ ਸਾਨੂੰ ਦਿੰਦੇ ਹੋ ਧਮਕੀਆਂ, ਉਹਨਾਂ ਨੂੰ ਸਾਡੀ ਸਿੱਖੀ ਵਿਰੁੱਧ ਕਰਾਉਣੇ ਆ ਕੂੜ ਪ੍ਰਚਾਰ ਜੀ।
ਨਹੀਂ, ਸਿੱਖੀ ਵਿਰੁੱਧ ਕੋਈ
ਨਹੀਂ ਕਰਾਉਣੇ ਹੋ ਤੁਸੀਂ।
ਨਹੀਂ ਕਰਾਉਣੇ ਤੁਸੀਂ ਵੀ ਸਿੱਖ ਸਿੱਖ ਪਰਿਵਾਰ ਜੰਮਿਓ।
ਨਹੀਂ ਜੇ ਤਾਂ ਖੜ ਜਾ,
ਹਾਂ,
ਇਹਨਾਂ ਨੇ ਪਿਛਲੀ ਵਾਰ ਵੀ ਦੇਖੋ, ਪਿਛਲੀ ਵਾਰ ਵੀ ਉਹ ਕੁਝ ਕਰਿਆ।
ਜੇ ਤਾਂ ਅਸੀਂ ਸਾਡੇ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਤਾਂ ਚੱਕ ਕੇ ਸਾਨੂੰ ਜੇਲ੍ਹਾਂ 'ਚ ਇਹ ਸਿੱਖੀ ਖਿਲਾਫ ਕੂੜ ਪ੍ਰਚਾਰ ਕਰਦੇ, ਇਹਨਾਂ ਨੂੰ ਤੁਸੀਂ ਸਿਕਿਉਰਿਟੀ ਦੇ
ਸਿੱਖੀ ਪਰਿਵਾਰ, ਦੇਖੋ ਸਿੱਖੀ ਪਰਿਵਾਰ ਨਾਲ ਕੋਈ ਇਹੋ ਜਿਹਾ
ਨਾ ਆਪਾਂ ਇੱਕ ਮਾਰਚ ਕਰ ਲਈਏ, ਚੱਕ ਚੱਕ ਤੁਹਾਡੀ
ਕੇ ਪ੍ਰੋਗਰਾਮ।
ਆ
ਚਲੋ ਯਾਰ ਰੁਕਣਾ ਨਹੀਂ ਹੁਣ,
ਮਾਰਚ
ਦੋ ਮਿੰਟ ਖੜ ਜਾ,
ਚਲੋ
ਹੋਗਾ।
ਦੋ ਮਿੰਟ ਖੜ ਜਾ।
ਬੋਲੇ
ਓ ਸ੍ਰੀ ਅਕਾਲ, ਖਾਲਿਸਤਾਨ ਜਿੰਦਾਬਾਦ।
ਕੋਈ ਗੱਲ ਨਹੀਂ, ਬੰਦ ਕਰ ਤੇ ਟੈਂਟ ਪੱਟਦੇ ਨੇ। ਇਹ ਕਿੱਡੀ ਕੁ ਟੈਂਟ ਦੀ ਗੱਲ ਆ। ਜਦੋਂ ਦਾ ਅਸੀਂ ਆਪਦੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਰਚ ਕਰੀਏ, ਸਾਨੂੰ ਜੇਲ੍ਹਾਂ 'ਚ ਕੂੜ ਪ੍ਰਚਾਰ ਕਰਨ ਨੂੰ ਤੁਸੀਂ ਸਿਕਿਉਰਿਟੀ ਦਿੰਦੇ ਹੋ ਇਹਨਾਂ ਨੂੰ।
ਤੁਹਾਡਾ ਵਿੱਚ ਝੱਠਾ ਦੇਣਾ ਯਾਰ, ਚੱਕ ਚੱਕ ਡੀਜੇ ਮਾਰਨਾ ਲਾ ਕੇ ਗਾਣੇ। ਪਿਛਲੀ ਵਾਰ ਦੀ ਪਈ ਆ ਇਹਨਾਂ ਦੇ ਐ ਕਰ, ਇਹਨਾਂ ਦੇ ਪਾਸਟਰ ਨੇ ਆਪਣੀ ਵੀਡੀਓ ਪਾਤੀ ਤੇ ਐ ਉਹ ਪਾਸਟਰ ਖਿਲਾਫ ਕਿਉਂ ਨਹੀਂ ਕਾਰਵਾਈ ਹੋਈ?
ਇਹ ਕੱਲਾ ਘਰ ਪਿੰਡ 'ਚ ਗੰਦ ਪਾਉਂਦਾ ਇਹ।
ਜੇ ਆਪਾਂ ਪਾਈ ਹੁੰਦੀ, ਆਪਣੇ ਤੇ ਜਰਕਤ ਨੇ ਕਾਰਵਾਈ ਹੋ ਗਈ ਹੁੰਦੀ। ਇਹਦਾ ਪਾਸਟਰ ਸਰੇਆਮ ਕਹਿੰਦਾ
ਚਲੋ ਸੁਣੀ ਪਿਆ ਯਾਰ, ਚਲੋ ਚਲੋ ਚਲੋ, ਰੁਕਣਾ ਨਹੀਂ ਬਸ।
ਲੱਭੀ ਛੱਡ ਦੇ।
ਓਏ ਬੰਦ ਕਰਾਓ ਯਾਰ, ਬੰਦ ਕਾਹਨੂੰ ਓਏ ਖੜ ਜਾ, ਗੱਲ ਕਰ ਲਾ। ਓਏ ਤੜਕੇ ਕਿਹੜਾ ਢੰਗ ਸੀ ਬੋਲ ਬੋਲੀ ਜਾਂਦੇ?
ਆ ਲਵਾਏ ਵੀ ਤੇਰਾ ਤੇਰਾ ਲਵਾ ਟਰੈਕਟਰ ਨੂੰ ਕਹਿੰਦਾ ਮੈਂ ਪਾਗਲ ਕੋਲ ਲਾ ਦੇਣਾ, ਉੱਤੇ ਲਾ ਲਿਆ। ਹਾਂ,
ਕੱਲਾ ਘਰ ਗੰਦ ਪਾਈ ਜਾਂਦਾ ਇਹ, ਕੱਲਾ ਘਰ ਇਹ।
ਕੱਲਾ ਸਾਊਂਡ ਬੰਦ ਕਰ, ਲੋੜ ਹੀ ਨਹੀਂ ਜੀ ਕੰਮ।
ਬੰਦ ਕਰਾਓ ਯਾਰ।
ਬੰਦ ਕਰਾ ਦਿਓ ਜੀ ਉਹਨੂੰ, ਬੰਦ ਕਰੋ, ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਪਹਿਲਾਂ ਸਾਰੀ ਸੰਗਤ ਦਿਖਾ ਦੇ। ਤੇ ਇਹਨਾਂ ਦਾ ਨਾ ਇੱਕ ਪਾਸਟਰ ਕਹਿੰਦਾ ਸੀ, ਕਹਿੰਦਾ ਵੀ ਅਸੀਂ ਤਾਂ ਆਈ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਿਸੂ ਵਾਲਾ ਕਹਿੰਦਾ ਸੀ ਨਾ, ਆਹ ਪਿਆ ਬੰਦ ਕਰਾਇਆ। ਤੂੰ ਕਹਿੰਦਾ ਸੀ ਮੈਂ ਆਉਂਗਾ, ਐਸੇ ਪਿੰਡ ਖੜੇ ਆ। ਪਿਛਲੇ ਵਾਰ ਵਾਲੀ ਤੂੰ ਮੇਰੀ ਚੱਕ ਕੇ ਵੀਡੀਓ ਪਾਈ ਸੀ, ਮੇਰੀ ਲਵਣ ਦੀ ਤੇ ਲਾਪਰੀ ਦੀ ਨਾ। ਪਾਸਟਰ ਆ ਖੜੇ ਆ, ਜੇ ਤੇਰੇ ਚ ਦਮ ਆ ਤੂੰ ਆ ਜਾ, ਨਹੀਂ ਅਸੀਂ ਇੱਥੇ ਹੀ ਖੜੇ ਆ। ਜਿੰਨਾ ਚਿਰ ਚੱਕਿਆ ਨਹੀਂ ਜਾਂਦਾ ਨਾ ਟੈਂਟ ਟੁੰਟ ਜਾ, ਉਹਨਾਂ ਚਿਰ ਇੱਥੇ ਸਾਰੀ ਸੰਗਤ ਖੜੀ ਆ ਪਿੰਡ ਦੀ, ਜਾਂਦੇ ਨਹੀਂ। ਤੂੰ ਕਹਿੰਦਾ ਸੀ ਰੋਕ ਰੋਕ ਕੇ ਦਿਖਾ ਦਿਓ, ਆ ਰੋਕਤਾ। ਹੁਣ ਹੁਣ ਤੂੰ ਆ ਜੀ, ਦੁਬਾਰੇ ਆ ਜੀ, ਤੈਨੂੰ ਦੱਸ।
ਆ ਜਾ ਹੁਣ। ਤਾਕਤ ਆ ਜਾ ਫਿਰ।
ਹਾਂ, ਇਹ ਨਹੀਂ ਹੈਗਾ ਵੀ ਸਾਡੇ ਯਾਰ ਤੁਸੀਂ ਸਾਹਿਬਜ਼ਾਦੇ ਦੇ ਦਿਨ ਆ, ਤੁਸੀਂ ਠੀਕ ਆ ਉਹਦਾ ਪ੍ਰੋਗਰਾਮ ਕਰਨਾ ਵੈਸੇ ਕਰ ਲਓ, ਡੀਜੇ ਲਾ ਲਾ, ਤੁਸੀਂ ਗਾਣੇ ਲਾ ਲਾ, ਯਾਰ ਕਿਉਂ ਪਰੇਸ਼ਾਨ ਕਰਦੇ ਹੋ? ਅਸੀਂ ਤਾਂ ਕਦੇ ਲਾਏ ਨਹੀਂ ਕਦੇ ਡੀਜੇ ਕਿਸੇ ਗੱਲ ਤੇ। ਲਵਰੀ ਬੋਲ ਮਾੜਾ ਜਿਹਾ ਬਾਕੀ।
ਇਹ ਤੁਹਾਡਾ ਵਹਿਮ ਆ ਵੀ ਤੁਸੀਂ ਪੁਲਿਸ ਦੀਆਂ ਚਾਰ ਗੱਡੀਆਂ ਕਰ ਛੱਡ ਕੇ ਪ੍ਰੋਗਰਾਮ ਕਰ ਲੋਗੇ। ਜਦੋਂ ਖਾਲਸਾ ਪੰਥ ਐਕਸ਼ਨ ਲੈਂਦਾ ਉਦੋਂ ਨਾ ਫੌਜਾਂ ਵੀ ਨਹੀਂ ਖੜਦੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਵੇਂ ਫੌਜਾਂ ਆਈਆਂ ਸੀ ਉਵੇਂ ਟਰੱਕ ਭਰ ਕੇ ਤੋਰੇ ਸੀ।
ਹਾਂ,
ਇਹ ਵੀ ਨਾ ਇੱਥੇ ਕੋਈ ਕਹਦੇ ਵੀ ਅਸੀਂ ਫੋਰਸ ਦੇ ਸਿਰ ਤੇ ਕਰ ਜਾਂਗੇ, ਕਰਨ ਨਹੀਂ ਕਿਸੇ ਨੂੰ ਦਿੰਦੇ।
ਬੋਲੇ ਸੋਨਿਹਾ ਖਾਲਿਸਤਾਨ ਜਿੰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।